ਇਹ ਰਾਜਪੁਰਾ ਦਾ ਜਿਹੜਾ ਹਾਲ ਹੈ, ਕਾਫੀ ਦਿਨਾਂ ਤੋਂ ਟਾਵਾਂਡੋਲ ਹੋ ਚੁੱਕਿਆ ਹੈ। ਆਏ ਦਿਨ ਰਾਜਪੁਰਾ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀ ਵਾਰਦਾਤਾਂ ਜਿਹੜੀਆਂ ਵਧੀਆਂ ਜਾ ਰਹੀਆਂ ਨੇ। ਪਹਿਲਾਂ ਤਾਂ ਰਾਤ ਦੇ ਸਮੇਂ ਜਿਹੜੀਆਂ ਚੋਰੀ, ਹੁਣ ਤਾਂ ਦਿਨ ਦਿਹਾੜੇ ਜਿਹੜਾ ਹੈ ਲੋਕ ਆਪਣੇ ਘਰਾਂ ਦੇ ਵਿੱਚ ਸੇਫ ਨਹੀਂ ਹੈ। ਦਿਨ ਦਿਹਾੜੇ ਹੀ ਜਿਹੜੇ ਨੇ ਸ਼ਰਾਰਤੀ ਅਨਸਰ ਚੋਰ ਜਿਹੜੇ ਨੇ ਘਰਾਂ 'ਚ ਵੜ ਕੇ ਜਿਹੜੀ ਸ਼ਰੇਆਮ ਜਿਹੜੀ ਹੈ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈ।
ਸਾਡੇ ਘਰ ਦਾ ਕੀਮਤੀ ਸਮਾਨ, ਸਾਡਾ ਜੁਐਲਰੀ ਸਾਰੀ ਚੋਰੀ ਹੋ ਗਈ ਹੈ ਜੀ।
ਇਸ ਸੰਬੰਧ ਪੁਲਿਸ ਨੂੰ ਤੁਸੀਂ ਕੋਈ ਕੱਲ੍ਹ ਫੋਨ ਕੀਤਾ ਸੀਗਾ, ਬੁਲਾਇਆ ਸੀ, ਪੁਲਿਸ ਆਈ ਸੀ ਤੁਹਾਡੇ ਕੋਲ?
ਤੁਸੀਂ ਕੀ ਸੋਚਦੇ ਵੀ ਨਹੀਂ ਹੋਈ ਹੈਗੀ? ਚੌਵੀ ਘੰਟੇ ਦੇ ਵਿੱਚ ਨਹੀਂ ਹੋਈ ਹੈਗੀ? ਦੱਸੋ, ਕੁਛ ਵੀ ਪਤਾ ਪਤਾ ਕੁਛ ਨਹੀਂ। ਨਹੀਂ, ਅੱਜ ਤੋਂ ਤਿੰਨ ਦਿਨ ਪਹਿਲਾਂ ਜਿਹੜਾ ਉੱਥੇ ਸ਼ਮਸ਼ਾਨ ਘਾਟ ਰੋਡ ਤੇ ਉਹ ਪ੍ਰੈਸ ਵਾਲਿਆਂ ਦੀ ਜਿਹੜੀ ਐਡੀ ਵੱਡੀ ਵਾਰਦਾਤ ਹੋਈ ਆ, ਉਹਦਾ ਕੀ ਹੋਇਆ? ਜਿਹੜਾ ਬਜ਼ੁਰਗ ਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਲੁੱਟ ਕੇ ਲੈ ਗਏ ਉੱਥੇ ਉਹਨੂੰ, ਉਹ ਉਹਦਾ ਕੀ ਹੋਇਆ? ਹੂੰ ਐਦਾਂ ਕਿੱਦਾਂ ਕੰਮ ਚੱਲੇਗਾ ਦੱਸੋ ਤੁਸੀਂ? ਇੰਨਾ ਕੁਛ ਜਿਹੜਾ ਸ਼ਹਿਰ ਦੇ ਅੰਦਰ ਹੋਇਆ,
ਥਾਣਾ ਸਰ ਇਸ ਤਰ੍ਹਾਂ ਹੀ ਚੱਲੂਗਾ ਜੀ, ਥਾਣਾ ਤਾਂ ਇਸ ਤਰ੍ਹਾਂ ਚੱਲ ਰਿਹਾ ਜੀ, ਤੁਹਾਨੂੰ ਪਤਾ ਹੀ ਹੈ।
ਥਾਣਾ ਕਿੱਦਾਂ ਚੱਲ ਰਿਹਾ ਹੈਗਾ? ਥਾਣਾ ਤਾਂ ਦੇਖੋ, ਮੇਰੀ ਗੱਲ ਸੁਣੋ ਤੁਸੀਂ, ਚੌਵੀ ਘੰਟੇ 'ਚ ਚੌਵੀ ਘੰਟੇ ਦੇ ਵਿੱਚ ਤੁਸੀਂ ਇਹ ਦੱਸੋ
ਹਾਂਜੀ, ਥਾਣੇ ਤਾਂ ਚੱਲਦੇ ਆ ਜੀ, ਜ਼ਿੰਦਗੀ ਚੱਲਦੇ ਰਹਿਣੇ ਆ ਜੀ ਇਸ ਤਰ੍ਹਾਂ ਹੀ। ਕੋਈ ਗੱਲ ਨਹੀਂ, ਤਫਤੀਸ਼ ਕਰ ਰਹੇ ਹਾਂ, ਜੋ ਬਣਦਾ ਪਰਚਾ ਦੇ ਦਾਂਗੇ ਜੀ।
ਤੁਸੀਂ ਇੰਨੇ ਕਮਜ਼ੋਰ ਕਿਉਂ ਪੈ ਗਏ? ਪੰਜਾਬ ਦੀ ਪੁਲਿਸ ਨੇ ਤਾਂ ਉਰੇ ਇੰਨਾ ਟੈਰਰਿਜ਼ਮ ਮਤਲਬ ਕਿ ਟਾਈਮ ਤੁਸੀਂ ਲੜਾਈ ਲੜੀ ਹੈ, ਇੰਨੇ ਕਮਜ਼ੋਰ ਕਿਉਂ ਹੋ ਗਏ ਤੁਸੀਂ ਜਿਹੜਾ ਸਾਰਾ ਦਿਨ ਵਾਰਦਾਤਾਂ ਚੱਲਦੀਆਂ ਇੱਥੇ?
ਉਹ ਸਰ ਠੀਕ ਆ, ਤੁਸੀਂ ਮੇਰੀ ਸਰ ਸਰ ਵਾਰਦਾਤਾਂ ਹੋਣਾ ਕੁਝ ਹੋਰ ਚੀਜ਼ ਹੈ, ਛੋਟੀ ਛੋਟੀ ਵਾਰਦਾਤਾਂ ਨੇ ਆ ਜਿਹੜੀ ਆਮ ਨੇ, ਇਹਨਾਂ ਨੂੰ ਸਾਰੀਆਂ ਨੂੰ ਲੋਟ ਆ ਜਾਣਗੇ। ਪਹਿਲਾਂ ਤਾਂ ਬਹੁਤ ਸ਼ਹਿਰ 'ਚ ਫਰਕ ਆ, ਜਦੋਂ ਦੇ ਅਸੀਂ ਲੱਗੇ ਆ ਕੇ ਤੁਹਾਡੇ ਸਾਹਮਣੇ ਹੀ ਹੈ।
ਨਹੀਂ ਨਹੀਂ, ਛੋਟੀਆਂ ਵਾਰਦਾਤਾਂ ਕਿੱਥੇ ਨੇ?
ਪਹਿਲਾਂ ਕੀ ਕੁਛ ਸੀ ਤੇ ਹੁਣ ਕੀ ਹੈ।
ਕਿਸੇ ਦਾ ਘਰ ਲੁੱਟਿਆ ਗਿਆ, ਛੋਟੀ ਵਾਰਦਾਤ ਹੈ? ਦੱਸੋ। ਇੱਕ ਦਿਨ ਦੇ ਅੰਦਰ ਪੰਜ ਵਾਰਦਾਤਾਂ ਹੋਈਆਂ, ਜਿਹਦੀ ਇੱਕ ਦੀ ਵੀ ਕੋਈ ਮਤਲਬ ਕਹਿਣ ਦਾ ਇੱਥੇ ਦਰਜ ਨਹੀਂ ਹੈਗੀ, ਰਪਟ ਦਰਜ ਨਹੀਂ ਹੈਗੀ।
ਮੈਂ ਇਸ ਗੱਲ ਤੋਂ ਹੈਰਾਨ ਆ ਕਿ ਇੰਨੀ ਪੁਲਿਸ ਬੇਬਸ ਹੋ ਗਈ ਰਾਜਪੁਰੇ ਦੀ, ਇੰਨੀ ਕਮਜ਼ੋਰ ਹੋ ਗਈ ਕਿ ਉਹ ਉਰੇ ਦੀ ਐਮਐਲਏ ਕੀ ਕਰਦੀ ਆ, ਮੈਂ ਤੁਹਾਨੂੰ ਦੱਸਾਂ। ਤੇ ਜਦੋਂ ਇੰਨੇ ਇੰਨੇ ਲੁੱਟੇ ਜਾ ਰਹੇ ਹੈਗੇ ਲੋਕ, ਕਦੋਂ ਤੱਕ ਜਿਹੜਾ ਹੈਗਾ ਉਹ ਬਰਦਾਸ਼ਤ ਉਹ ਕੀਤਾ ਜਾਏਗਾ? ਐਫ ਆਈ ਆਰ ਜ਼ਰੂਰ ਕਰ ਦੇਣਗੇ, ਪਰ ਮੈਨੂੰ ਲੱਗਦਾ ਨਹੀਂ ਕਿ ਜਸਟਿਸ ਇਹਨਾਂ ਤੋਂ ਕੋਈ ਮਿਲ ਜਾਏਗਾ ਜਿਹੜੇ ਇਹਨਾਂ ਅਧਿਕਾਰੀਆਂ ਤੇ ਹੁੰਦੇ।
ਉੱਧਰੋਂ ਆਏ, ਘਰ ਤੋਂ ਆ ਕੇ ਇੱਧਰ ਨੂੰ ਜੇ ਘਰ ਦੇ ਅੱਜ ਹੈਗੇ ਛੁੱਟੀ ਕਰਕੇ, ਨਹੀਂ ਤਾਂ ਇਹ ਘਰ ਬੰਦ ਹੈਗਾ ਵੀ ਖਾਲੀ।
ਤੁਹਾਨੂੰ ਲੱਗਦਾ ਵੀ ਉਸ ਪਿੱਛੇ ਵਾਲੇ ਘਰ ਤੋਂ ਟੱਪ ਕੇ ਜਿਹੜੇ ਉੱਥੋਂ ਆਏ ਨੇ,
ਲੋਕ ਲੱਗਾ ਹੋਇਆ ਸੀ, ਉਹ ਸਾਰਾ ਲੱਗਾ
ਜਦ ਉਧਰੋਂ ਟੱਪ ਕੇ ਇੱਧਰੋਂ ਆਏ ਨੇ।
ਪਿੱਛੇ ਘਰ 'ਚ ਬੰਦਾ ਨਹੀਂ ਗਿਆ।
ਤੁਸੀਂ ਦੇਖ ਰਹੇ ਹੋ I B N Punjab web news channel. ਦੋਸਤੋ, ਤੁਹਾਨੂੰ ਦੱਸ ਦਈਏ ਰਾਜਪੁਰਾ ਦਾ ਜਿਹੜਾ ਹਾਲ ਹੈ ਕਾਫੀ ਦਿਨਾਂ ਤੋਂ ਟਾਵਾਂਡੋਲ ਹੋ ਚੁੱਕਿਆ ਹੈ। ਜੇ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਕਾਨੂੰਨ ਵਿਵਸਥਾ ਵੀ ਜਿਹੜੀ ਹੈ ਟੋਲ ਮਟੋਲ ਦਿਖਦੀ ਹੋਈ ਨਜ਼ਰ ਆ ਰਹੀ ਹੈ। ਆਏ ਦਿਨ ਰਾਜਪੁਰਾ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀ ਵਾਰਦਾਤਾਂ ਜਿਹੜੀਆਂ ਵਧੀਆਂ ਜਾ ਰਹੀਆਂ ਨੇ। ਪਹਿਲਾਂ ਤਾਂ ਰਾਤ ਦੇ ਸਮੇਂ ਜਿਹੜੀਆਂ ਚੋਰੀ, ਹੁਣ ਤਾਂ ਦਿਨ ਦਿਹਾੜੇ ਜਿਹੜਾ ਹੈ ਲੋਕ ਆਪਣੇ ਘਰਾਂ ਦੇ ਵਿੱਚ ਸੇਫ ਨਹੀਂ ਹੈ। ਦਿਨ ਦਿਹਾੜੇ ਹੀ ਜਿਹੜੇ ਨੇ ਸ਼ਰਾਰਤੀ ਅਨਸਰ ਚੋਰ ਜਿਹੜੇ ਨੇ ਘਰਾਂ 'ਚ ਵੜ ਕੇ ਜਿਹੜੀ ਸ਼ਰੇਆਮ ਜਿਹੜੀ ਹੈ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈ। ਕੱਲ੍ਹ ਦੀ ਗੱਲ ਕਰੀਏ, ਬੀਤੇ ਕੱਲ੍ਹ ਸ਼ਾਮ ਨੂੰ ਹੀ ਰਾਜਪੁਰਾ ਦੇ ਪੰਜੀਰੀ ਪਲਾਂਟ ਦੇ ਘਰ ਦੇ ਵਿੱਚ ਇੱਕ ਜਿਹੜੀ ਹੈ ਚੋਰੀ ਹੋਈ ਸੀ, ਜਿਸ ਸੰਬੰਧ ਦੇ ਵਿੱਚ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਅਤੇ ਉੱਥੇ ਦੀ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਵੀ ਜਿਹੜੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅਤੇ ਉਸ ਇਸ ਵਕਤ ਜਿਹੜੇ ਸਾਡੇ ਨਾਲ ਘਰ ਦੇ ਮਾਲਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਆਖਿਰ ਜਿਹੜੀ ਹੈ ਚੋਰੀ ਕਿਸ ਤਰ੍ਹਾਂ ਹੋਈ ਅਤੇ ਉਹ ਉਸ ਵਕਤ ਕਿੱਥੇ ਸੀ ਜਦ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਭਾਜੀ, ਕੀ ਨਾਮ ਹੈ ਤੁਹਾਡਾ ਅਤੇ ਕਿਸ ਏਰੀਏ 'ਚ ਰਹਿੰਦੇ ਹੋ ਅਤੇ ਬੀਤੀ ਜਿਹੜੀ ਸ਼ਾਮ ਨੂੰ ਹੈ ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਏਰੀਆ ਪੰਜੀਰੀ ਪਲਾਂਟ ਪੈਂਦਾ ਜੀ। ਅਤੇ ਕੱਲ੍ਹ ਸ਼ਾਮੀ ਅਸੀਂ ਸਾਢੇ ਚਾਰ ਵਜੇ ਘਰ ਤੋਂ ਬਾਹਰ ਗਏ ਸੀ ਅਤੇ ਜਦੋਂ ਛੇ ਵਜੇ ਵਾਪਸ ਆਏ ਹਾਂ ਤਾਂ ਸਾਡੇ ਆਉਂਦਿਆਂ ਨੂੰ ਘਰ 'ਚ ਚੋਰੀ ਹੋ ਰੱਖੀ ਸੀ।
ਘਰ ਦੇ ਵਿੱਚ ਕੋਈ ਨਹੀਂ ਸੀਗਾ ਜਦ ਤੁਸੀਂ ਗਏ ਸੀਗੇ?
ਘਰ ਦੇ ਉਸ ਟਾਈਮ ਘਰ ਦੇ ਵਿੱਚ ਕੋਈ ਨਹੀਂ ਸੀ, ਅਸੀਂ ਸਾਰੇ ਘਰ ਤੋਂ ਬਾਹਰ ਸੀ।
ਕੀ ਕੀ ਜਿਹੜਾ ਹੈ ਇਸ ਘਰ ਦੇ ਵਿੱਚ ਸਮਾਨ ਜਿਹੜਾ ਚੋਰੀ ਹੋਇਆ?
ਸਾਡੇ ਘਰ ਦਾ ਕੀਮਤੀ ਸਮਾਨ, ਸਾਡਾ ਜੁਐਲਰੀ ਸਾਰੀ ਚੋਰੀ ਹੋ ਗਈ ਹੈ ਜੀ।
ਜਵੈਲਰੀ ਕੀ ਕੀ ਜਵੈਲਰੀ, ਕੈਸ਼ ਕਿੰਨਾ ਕੀ ਕੁਛ ਐਸਟੀਮੇਟ ਤੁਸੀਂ ਲਾਇਆ?
ਪੰਦਰਾਂ ਕੁ ਹਜ਼ਾਰ ਰੁਪਈਆ ਕੈਸ਼ ਸੀ ਮੰਮੀ ਕੋਲ, ਇੱਕ ਮੰਮੀ ਦਾ ਸੈੱਟ, ਮੇਰੀ ਵਾਈਫ ਦਾ ਇੱਕ ਸੈੱਟ, ਉਹਦੇ 'ਚ ਦੋ ਦੋ ਮੁੰਦੀਆਂ ਉਹਦੀਆਂ, ਦੋ ਟੋਪਸ ਹੈ, ਇੱਕ ਚੈਨ ਹੈ, ਉਹ ਚੈਨ 'ਚ ਲੋਕਟ ਹੈ ਅਤੇ ਨਾਲ ਚਾਂਦੀ ਆ। ਜੇ ਚਾਂਦੀ 'ਚ ਵਾਈਫ ਦੀਆਂ ਚਾਰ ਜੋੜੇ ਝਾਂਦਰ ਝਾਂਜਰਾਂ ਆ, ਉਹ ਕੋਈ ਸੱਤ ਸੱਤ ਤੋਲੇ ਦੀਆਂ, ਇੱਕ ਮੇਰੀ ਬੇਟੀ ਦੀ ਆ, ਇੱਕ ਬੇਟੀ ਦੀ ਚੈਨ ਹੈ ਅਤੇ ਸਿੱਕੇ ਸੀ ਬਾਰਾਂ, ਇਹ ਚਾਂਦੀ ਦੇ ਸਿੱਕੇ ਅਸੀਂ ਹਰ ਸਾਲ ਲਿਆਉਂਦੇ ਸੀ, ਇਹ ਸੀ 'ਚ ਅਤੇ ਸਾਡਾ ਕੁਛ ਪੁਰਾਣੀ ਚਾਂਦੀ ਪਈ ਸੀ ਥੋੜ੍ਹੀ ਜਿਹੀ।
ਇਸ ਸੰਬੰਧ ਤੁਸੀਂ ਆਪਣੇ ਆਸ ਪੜੋਸ 'ਚ ਪਤਾ ਕਰਿਆ ਵੀ ਕੁਛ ਜਾਣਕਾਰੀ ਮਿਲੀ ਵੀ ਆਖਿਰ ਕੌਣ ਬੰਦੇ ਸੀ ਜਿਨ੍ਹਾਂ ਵੱਲੋਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਅਸੀਂ ਸਾਰੇ ਮੁਹੱਲੇ 'ਚ ਪਤਾ ਕਰਿਆ, ਕਿਸੇ ਨੂੰ ਕੁਛ ਨਹੀਂ ਪਤਾ ਇਸ ਬਾਰੇ। ਸਾਰੇ ਸਾਡੇ ਨਾਲ ਖੜ੍ਹੇ ਆ, ਬਟ ਕਿਸੇ ਨੂੰ ਪਤਾ ਨਹੀਂ ਹੈ ਇਸ ਬਾਰੇ ਵੀ ਕੀ ਹੋਇਆ।
ਕੋਈ ਆਸ ਪੜੋਸ ਤੋਂ ਸੀ ਸੀ ਟੀ ਕੈਮਰੇ ਦੀ ਫੁਟੇਜ ਮਿਲੀ ਹੋਵੇ?
ਅਸੀਂ ਚੈੱਕ ਕਰ ਰਹੇ, ਹਾਲੇ ਤੱਕ ਤਾਂ ਕਿਸੇ ਕੁਛ ਨਹੀਂ ਪਤਾ ਲੱਗਿਆ ਜੀ। ਜੇ ਪਤਾ ਲੱਗਿਆ ਤਾਂ ਦੇਖਦੇ ਹਾਂ, ਹਾਲੇ ਚੈੱਕ ਕਰਦੇ ਕਰਦੇ ਹਾਂ ਸਾਰੇ ਪਾਸੇ।
ਇਸ ਸੰਬੰਧ ਪੁਲਿਸ ਨੂੰ ਤੁਸੀਂ ਕੋਈ ਕੱਲ੍ਹ ਫੋਨ ਕੀਤਾ ਸੀਗਾ, ਬੁਲਾਇਆ ਸੀ, ਪੁਲਿਸ ਆਈ ਸੀ ਤੁਹਾਡੇ ਕੋਲ?
ਸ਼ਾਮੀ ਕੱਲ੍ਹ ਫੋਨ ਕੀਤਾ ਸੀ ਜੀ, ਥਾਣੇ ਤੋਂ ਆਏ ਸੀ ਸੁਨੀਲ ਕੁਮਾਰ ਜੀ, ਉਹ ਆ ਕੇ ਮੌਕਾ ਦੇਖ ਕੇ ਫੋਟੋਆਂ ਖਿੱਚ ਕੇ ਲੈ ਗਏ ਅਤੇ ਕਹਿੰਦੇ ਬਾਕੀ ਬਣਦੀ ਕਾਰਵਾਈ ਕਰਾਂਗੇ।
ਤੁਹਾਡੇ ਬਿਆਨ ਲੈ ਕੇ ਗਏ ਨੇ ਉਹ?
ਨਹੀਂ, ਬਿਆਨ ਨਹੀਂ ਲੈ ਕੇ ਗਏ ਕੱਲ੍ਹ ਸ਼ਾਮੀ ਉਹ। ਅੱਜ ਹੁਣ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਆ ਜਾਓ ਅਤੇ ਚੌਂਕੀ ਅਤੇ ਬਿਆਨ ਦੇ ਜਾਓ ਆਪਣੇ।
ਇਹ ਕੀ ਮੰਗ ਕਰਦੇ ਹੋ ਪੁਲਿਸ ਤੋਂ? ਰਾਜਪੁਰਾ ਸ਼ਹਿਰ ਦਾ ਹਾਲ ਜਿਹੜਾ ਹੈ ਇੱਦਾਂ ਦਾ ਹੋ ਚੁੱਕਿਆ, ਪਹਿਲਾਂ ਤਾਂ ਲੋਕ ਜਿਹੜੇ ਹੈ ਘਰ ਦੇ ਬਾਹਰ ਸੇਫ, ਹੁਣ ਘਰ ਦੇ ਅੰਦਰ ਵੀ ਜਿਹੜੇ ਲੋਕ ਸੇਫ ਨਹੀਂ ਹੈ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹੋ ਜਿਹੇ ਹਾਲਾਤ ਦੇਖ ਕੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਰੇ ਹਾਲਾਤ ਸਹੀ ਕਰਨ, ਜਿਹੜੀ ਇਹ ਗੁੰਡਾਗਰਦੀ ਆ, ਜਿਹੜੀ ਇਹ ਚੋਰਾਂ ਚੋਰੀਆਂ ਵਾਰਦਾਤਾਂ ਹੋ ਰਹੀਆਂ, ਬੰਦ ਹੋਣ।
ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਮ ਜਿਹੜੇ ਲੋਕ ਨੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈ, ਉਹਨਾਂ ਵੱਲੋਂ ਵੀ ਜਿਹੜਾ ਹੈ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ ਨਜ਼ਰ ਆ ਰਿਹਾ। ਤਾਂ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਵੀ ਰਾਜਪੁਰਾ ਸ਼ਹਿਰ ਦਾ ਜਿਹੜਾ ਹਾਲ ਹੈ ਉਹ ਜਲਦੀ ਜਲਦੀ ਸੁਧਾਰਿਆ ਜਾਵੇ ਤਾਂ ਕਿ ਜਿਹੜੇ ਆਮ ਲੋਕ ਹੈ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿ ਸਕਣ। ਹੁਣ ਦੇਖਣਾ ਹੋਵੇਗਾ ਜਿਹੜੀ ਇਹਨਾਂ ਵੱਲੋਂ ਜਿਹੜੀ ਹੈ ਪੁਲਿਸ ਨੂੰ ਜਿਹੜੀ ਕੰਪਲੇਂਟ ਦਿੱਤੀ ਗਈ ਹੈ ਉਸ ਦੇ ਆਧਾਰ 'ਤੇ ਇਹਨਾਂ ਨੂੰ ਕਦ ਇਨਸਾਫ ਮਿਲੇਗਾ ਅਤੇ ਜਿਹੜਾ ਇਹਨਾਂ ਦਾ ਘਰ ਦੇ ਵਿੱਚ ਜਿਹੜਾ ਸਮਾਨ ਚੋਰੀ ਹੋਇਆ ਉਹ ਕਦ ਬਰਾਮਦ ਹੋਏਗਾ। ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਹੁਣੇ, ਜਿਨ੍ਹਾਂ ਦੇ ਘਰ ਚੋਰੀ ਹੋਈ ਸੀ ਉਹਨਾਂ ਦੀ ਜ਼ੁਬਾਨੀ ਅਸੀਂ ਗੱਲਬਾਤ ਕਰਕੇ ਆਏ, ਉਹਨਾਂ ਨੇ ਸਾਨੂੰ ਸਾਰਾ ਕੁਝ ਦਿਖਾਇਆ ਵੀ ਕਿੱਥੇ ਜਿਹੜੇ ਨੇ ਚੋਰ ਜਿਹੜੇ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ ਤੇ ਕੀ ਕੀ ਘਰ ਦੇ ਵਿੱਚੋਂ ਚੋਰੀ ਕਰਕੇ ਗਏ ਨੇ ਤੇ ਕਿੱਥੋਂ ਉਹਨਾਂ ਨੂੰ ਸ਼ੱਕ ਹੈ ਵੀ ਜਿਹੜੇ ਚੋਰ ਵੜੇ ਸੀ। ਉਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਅਸੀਂ ਇਸ ਵਕਤ ਰਾਜਪੁਰਾ ਥਾਣਾ ਸਿਟੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਜਦ ਉਹਨਾਂ ਨੂੰ ਪਤਾ ਲੱਗਿਆ ਵੀ ਚੋਰੀ ਦੀ ਵਾਰਦਾਤ ਜਿਹੜੀਆਂ ਨੇ ਰੋਜ਼ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ, ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਉਹ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਵੀ ਸ਼ਹਿਰ ਦਾ ਮਾਹੌਲ ਜਿਹੜਾ ਹੈ ਲਗਾਤਾਰ ਜਿਹੜਾ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ।
ਦੇਖੋ, ਗੱਲ ਇਹ ਹੈ ਵੀ ਮੈਂ ਵੈਸੇ ਤਾਂ ਕਈ ਦਿਨਾਂ ਤੋਂ ਹੀ ਰਾਜਪੁਰੇ ਦੇ ਲੋਕ ਤਾਂ ਪਰੇਸ਼ਾਨ ਹੈ ਹੀ ਹੈ, ਮੈਂ ਨਿੱਜੀ ਤੌਰ 'ਤੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਕਿਉਂਕਿ ਤਿੰਨ ਦਿਨ ਪਹਿਲਾਂ ਆਪਾਂ ਦੇਖ ਰਹੇ ਸੀਗੇ ਇੱਕ ਦਿਨ ਦੇ ਅੰਦਰ ਪੰਜ ਵਾਰਦਾਤਾਂ ਹੋਈਆਂ, ਜਿਹਦੀ ਇੱਕ ਦੀ ਵੀ ਕੋਈ ਮਤਲਬ ਕਹਿਣ ਦਾ ਇੱਥੇ ਦਰਜ ਨਹੀਂ ਹੈਗੀ, ਰਪਟ ਦਰਜ ਨਹੀਂ ਹੈਗੀ। ਐਦਾਂ ਹੀ ਮਤਲਬ ਕਹਿਣ ਦਾ ਵੀ ਕੱਲ੍ਹ ਢਾਈ ਤਿੰਨ ਤਿੰਨ ਕੁ ਵਜੇ ਦੇ ਨੇੜੇ ਇਹ ਜਿਹੜਾ ਮਨਦੀਪ ਮੇਰੇ ਨਾਲ ਹੀ ਖੜੇ ਆ, ਇੱਥੇ ਅੱਜ ਤੋਂ ਥਾਣੇ ਤੋਂ ਸਿਰਫ ਦੋ ਸੌ ਮੀਟਰ ਤੇ ਦੂਰ ਇਹਨਾਂ ਦਾ ਘਰ ਆ। ਇੱਥੇ ਬਹੁਤ ਵੱਡੀ ਮਤਲਬ ਕਿ ਇਹਨਾਂ ਦੇ ਜਿਹੜੇ ਵਾਰਦਾਤ ਹੋਈ, ਜਿਹਦੇ ਵਿੱਚ ਨੀਅਰ ਅਬਾਊਟ ਇਹਨਾਂ ਦੇ ਕਹਿਣ ਦੇ ਅਨੁਸਾਰ ਕਿ ਸਾਡਾ ਦਸ ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋਇਆ ਹੈਗਾ। ਮੈਂ ਇਸ ਗੱਲ ਤੋਂ ਹੈਰਾਨ ਆ ਕਿ ਇੰਨੀ ਪੁਲਿਸ ਬੇਵਸ ਹੋ ਗਈ ਰਾਜਪੁਰੇ ਦੀ, ਇੰਨੀ ਕਮਜ਼ੋਰ ਹੋ ਗਈ ਕਿ ਤੁਸੀਂ ਚੌਵੀ ਘੰਟੇ ਦੇ ਅੰਦਰ ਨਾ ਕੋਈ ਕੈਮਰਾ ਚੈੱਕ ਕਰਨ ਗਿਆ, ਨਾ ਕੋਈ ਤੁਸੀਂ ਉਹ ਇੱਥੇ ਇਹਨਾਂ ਨੂੰ ਮੁੜ ਕੇ ਪੁੱਛ ਪੜਤਾਲ ਕੀਤੀ। ਇੱਕ ਬੰਦਾ ਗਿਆ, ਹਾਜ਼ਰੀ ਲਵਾ ਕੇ ਉਹ ਦੇਖ ਕੇ ਆ ਗਿਆ, ਉਸੇ ਤਰੀਕੇ ਨਾਲ ਸਾਰੇ ਸਮਾਨ ਖਿਲ ਰਿਹਾ ਪਿਆ, ਸਾਰਾ ਹੀ ਕੁਛ ਖਿਲ ਰਿਹਾ ਪਿਆ। ਤੇ ਮੈਨੂੰ ਪਤਾ ਲੱਗਿਆ ਅੱਜ ਮੈਂ ਆਪਣੀ ਪੂਰੀ ਟੀਮ ਦੇ ਨਾਲ, ਇਹਨਾਂ ਦੇ ਪਰਿਵਾਰ ਦੇ ਨਾਲ, ਜਿੱਥੇ ਹਮਦਰਦੀ ਦੇ ਨਾਲ ਸਾਰੇ ਸ਼ਹਿਰ ਨਿਵਾਸੀਆਂ ਦੇ ਨਾਲ ਗਿਆ। ਮੈਨੂੰ ਬੜੀ ਤਕਲੀਫ ਹੋਈ। ਮੈਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਪੁਲਿਸ ਕਿਉਂ ਬੇਵਸ ਹੋਈ ਪਈ ਹੈਗੀ ਆ, ਕਿਉਂ ਉਰੇ ਦੀ ਐਮ ਐਲ ਏ ਕੀ ਕਰਦੀ ਆ, ਮੈਂ ਤੁਹਾਨੂੰ ਦੱਸਾਂ। ਤੇ ਜਦੋਂ ਇੰਨੇ ਇੰਨੇ ਲੁੱਟੇ ਜਾ ਰਹੇ ਹੈਗੇ ਲੋਕ, ਕਦੋਂ ਤੱਕ ਜਿਹੜਾ ਹੈਗਾ ਉਹ ਬਰਦਾਸ਼ਤ ਉਹ ਕੀਤਾ ਜਾਏਗਾ? ਸੋ ਮੈਂ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਕਦੋਂ ਤੱਕ ਅਸੀਂ ਜਿਹੜਾ ਹੈਗਾ ਬਰਦਾਸ਼ਤ ਕਰਾਂਗੇ? ਤੇ ਮੈਂ ਹੁਣ ਆਪ ਚੱਲ ਕੇ ਇਹਨਾਂ ਨੂੰ ਨਾਲ ਲੈ ਕੇ, ਜਿੰਨੇ ਵੀ ਉੱਥੇ ਦੇ ਇਹਨਾਂ ਦੇ ਮਹੱਲੇਦਾਰ ਸੀਗੇ, ਸਾਰਿਆਂ ਨੂੰ ਨਾਲ ਲੈ ਕੇ ਮੈਂ ਥਾਣੇ ਆਪ ਅਸੀਂ ਚੱਲ ਕੇ ਤੁਰ ਕੇ ਆਏ ਹਾਂ ਅਸੀਂ। ਤੇ ਇੱਥੇ ਆ ਕੇ ਦੇਖਿਆ ਨਾ ਤਾਂ ਕੋਈ ਡਿਊਟੀ ਅਫਸਰ ਆ, ਨਾ ਐਸ ਐਚ ਓ ਸਾਹਿਬ ਆ। ਜੇ ਫੋਨ ਤੇ ਗੱਲ ਕੀਤੀ ਆ, ਅਸੀਂ ਕਾਰਵਾਈ ਕਰ ਰਹੇ ਹਾਂ ਜੀ, ਅਸੀਂ ਕਾਰਵਾਈ ਕਰ ਰਹੇ ਹੈਗੇ ਜੀ। ਕਾਰਵਾਈ ਕੀ ਕਰ ਰਹੇ ਹੋ? ਵਿਦਇਨ ਚੌਵੀ ਆਵਰ, ਚੌਵੀ ਘੰਟੇ ਹੋ ਗਏ, ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਕੀ ਕਰ ਰਹੇ ਹੈਗੇ ਆ। ਇਹ ਤਾਂ ਹੁਣ ਅਸੀਂ ਆ ਕੇ ਇੱਥੇ ਗੱਲ ਕਰ ਲਈ, ਕਹਿ ਤਾ ਜੀ ਕਾਰਵਾਈ ਕਰ ਰਹੇ ਹੈਗੇ ਜੀ। ਹੈਂ, ਨਾ ਕੋਈ ਐਫ ਆਈ ਆਰ ਦਰਜ ਕਰੀ, ਨਾ ਉਹਨਾਂ ਨੂੰ ਘਰ ਵਾਲਿਆਂ ਨੂੰ ਪੁੱਛਿਆ, ਨਾ ਗਿੱਛਿਆ। ਐਦਾਂ ਕਿੱਦਾਂ ਕੰਮ ਚੱਲੇਗਾ? ਇਹ ਤਾਂ ਰੋਜ਼ ਹੀ ਮਤਲਬ ਕਹਿੰਦਾ ਵੀ ਲੁੱਟਿਆ। ਫਿਰ ਕਹਿੰਦੇ ਜੀ, ਮੈਂ ਕਿਹਾ ਪੰਜ ਵਾਰਦਾਤਾਂ ਹੋਈਆਂ ਤਿੰਨ ਦਿਨ ਪਹਿਲਾਂ, ਉਹਨਾਂ ਦਾ ਕੀ? ਇਹ ਤਾਂ ਜੀ ਇੱਦਾਂ ਹੀ ਚੱਲੇਗਾ, ਇਹ ਬਾਹਰ ਤਾਂ ਛੋਟੀਆਂ ਮੋਟੀਆਂ ਵਾਰਦਾਤਾਂ ਚੱਲ ਚੱਲਦੀਆਂ ਰਹਿਣਗੀਆਂ। ਤੇ ਪੁਲਿਸ ਕਿਸ ਪਾਸੇ ਲੱਗੀ ਹੋਈ ਆ? ਕੀ ਕੰਮ ਆ ਇਹ ਕ੍ਰਾਈਮ ਜਿਹੜਾ ਇੰਨਾ ਵੱਡਾ ਜਿਹੜਾ ਹੋ ਰਿਹਾ ਹੈਗਾ ਵੀ ਕਿਵੇਂ ਹੋ ਜੇ ਸ਼ਹਿਰ ਦੇ ਅੰਦਰ ਹੈ? ਉੱਥੇ ਮੈਂ ਨਾਲ ਹੀ ਜਾ ਕੇ ਆਇਆ ਪੰਜੀਰੀ ਪਲਾਂਟ 'ਚ, ਉੱਥੇ ਜਿੰਨਾ ਨਸ਼ੇੜੀ ਉੱਥੇ ਬੈਠੇ ਹੈਗੇ ਆ, ਬੈਠਦੇ ਹੈਗੇ, ਨਸ਼ਾ ਉੱਥੇ ਜਿਹੜਾ ਹੈਗਾ ਉਹ ਖਵਾਇਆ ਜਾਂਦਾ ਹੈਗਾ, ਵਿਕ ਰਿਹਾ ਹੈਗਾ, ਉੱਥੇ ਨਸ਼ਾ ਵਿਕ ਰਿਹਾ ਹੈਗਾ, ਕੋਈ ਅਸਰ ਨਹੀਂ। ਇਹ ਬਿਲਕੁਲ ਬੈਕ ਤੇ ਆ, ਦੇਖੋ ਤੁਸੀਂ ਇੱਥੋਂ ਸੌ ਗਜ਼ ਦੀ ਦੂਰੀ ਤੇ ਜਿਹੜਾ ਪੰਜੀਰੀ ਪਲਾਂਟ ਆ ਥਾਣੇ ਦੇ, ਸਿਟੀ ਥਾਣੇ ਦੇ, ਕੋਈ ਅਸਰ ਹੀ ਨਹੀਂ ਹੈ। ਤਾਂ ਚੱਲ ਕੇ ਅਖੀਰ 'ਚ ਅੱਜ ਜਿਹੜਾ ਹੈਗਾ ਇੱਥੇ ਚੱਲ ਕੇ ਆਏ ਆ। ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ, ਚਲੋ ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਅਸੀਂ ਜਲਦੀ ਲੈ ਕੇ ਆਵਾਂਗੇ। ਆ ਦੋ ਦਿਨ ਛੁੱਟੀ ਦੇ ਆ ਗਏ ਹੈਗੇ ਆ, ਮੈਂ ਲੈ ਕੇ ਆਵਾਂਗਾ। ਜੇ ਨਾ ਹੋਇਆ ਤਾਂ ਅਗਲੇ ਹਫਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਕਹਾਂਗਾ ਆਪਾਂ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੈ ਉਹ ਇਹਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਪ੍ਰੋਟੈਸਟ ਇੱਥੇ ਕਿਸੇ ਵੀ ਸ਼ਹਿਰ ਦੇ ਵਿੱਚ ਥਾਂ ਤੇ ਰੱਖਾਂਗੇ, ਤਾਂ ਕਿ ਜਿਹੜਾ ਲਾਅ ਐਂਡ ਆਰਡਰ ਇੰਨੀ ਬੁਰੀ ਤਰ੍ਹਾਂ ਮਤਲਬ ਕਿ ਕ੍ਰਸ਼ ਹੋਇਆ ਪਿਆ, ਟੋਟਲ ਫੇਲਰ ਹੋ ਗਿਆ ਜਿਹੜਾ ਰਾਜਪੁਰੇ ਦਾ ਇੱਥੇ ਦਾ ਸਿਸਟਮ ਹੈਗਾ, ਤਾਂ ਲੋਕ ਬੇਵਸ ਹੋ ਗਏ। ਪਹਿਲਾਂ ਤਾਂ ਮੈਂ ਬੋਲ ਬੋਲਦਾ ਸੀ, ਚਲੋ ਟਾਈਮ ਟੂ ਟਾਈਮ ਮੈਂ ਆਪਣੀ ਗੱਲ ਰੱਖਦਾ ਆਇਆ, ਪਰ ਹੁਣ ਤਿੰਨ ਸਾਲ ਹੋ ਗਏ ਯਾਰ। ਚਲੋ ਡਿਵੈਲਪਮੈਂਟ ਨੇ ਤਾਂ ਖਾਈ ਕੜੀ, ਹੁਣ ਤਾਂ ਡਿਵੈਲਪਮੈਂਟ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈ ਰਾਜਪੁਰੇ 'ਚ, ਪੂਰੇ ਹਲਕੇ ਦੇ ਅੰਦਰ ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ। ਇਹ ਤਾਂ ਸਗੋਂ ਪਿਛਲੇ ਸਮੇਂ ਦੌਰਾਨ ਵੀ ਇਹ ਲੋਕ ਜਿੰਨੇ ਆਮ ਆਦਮੀ ਪਾਰਟੀ ਦੇ ਲੋਕਲ ਲੋਕ ਸੀ, ਇਹ ਵਿਕਾਸ ਨੂੰ ਸਾਡੇ ਨੂੰ ਰੋਕਦੇ ਹੁੰਦੇ ਸੀ। ਜੇ ਮੈਂ ਉਰੇ ਚਿਲਡਰਨ ਪਾਰਕ ਬਣਾਉਂਦਾ, ਉਹਦੀ ਸਟੇ ਲੈ ਲਈ ਜਾ ਕੇ। ਜੇ ਮੈਂ ਫੁਆਰਾ ਚੌਂਕ ਬਣਾ ਰਿਹਾ ਹੈਗਾ, ਉੱਥੇ ਜਾ ਕੇ ਖੜ੍ਹ ਗਏ ਜੀ, ਨਹੀਂ ਹੋਣ ਦੇਣਾ। ਜੇ ਮੈਂ ਜਾ ਕੇ ਆਪਣਾ ਉੱਥੇ ਪੁਰਾਣੇ ਰਾਜਪੁਰੇ ਦੇ ਵਿੱਚ ਪਾਰਕ ਬਣਾ ਰਿਹਾ ਹੈਗਾ, ਉੱਥੇ ਜਾ ਕੇ ਰੋਕਣਾ ਸ਼ੁਰੂ ਕਰਤਾ। ਮਤਲਬ ਹਰ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਸੀ। ਅੱਜ ਇਹਨਾਂ ਦੀ ਨੀਅਤ ਸਾਫ਼ ਹੋ ਗਈ ਕਿ ਕੁਛ ਕਰਾਉਣਾ ਨਹੀਂ ਸੀ ਚਾਹੁੰਦੇ ਇਸ ਸ਼ਹਿਰ ਦੇ ਲਈ। ਅੱਜ ਇਹਨਾਂ ਦੀ ਨੀਅਤ ਤੋਂ ਪਤਾ ਲੱਗ ਗਿਆ ਵੀ ਕੀ ਮਤਲਬ ਕਹਿਣ ਦਾ ਵੀ ਜਿਹੜਾ ਇੱਥੇ ਹੋਣ ਜਾ ਰਿਹਾ ਹੈਗਾ ਸੀਗਾ। ਸੋ ਇੱਦਾਂ ਦੇ ਹਾਲਾਤ ਜਿਹੜੇ ਹੈਗੇ ਆ ਵਿਗੜ ਕੇ ਜਿਹੜੇ ਬਣੇ ਪਏ ਆ ਇੱਥੇ। ਚਲੋ ਕੋਈ ਗੱਲ ਨਹੀਂ, ਸਮਾਂ ਆਉਂਦਾ ਜਾਂਦਾ ਰਹਿੰਦਾ, ਕੋਈ ਗੱਲ ਨਹੀਂ। ਜੇ ਭੁੱਲ ਹੋ ਗਈ ਲੋਕਾਂ ਦੇ ਨਾਲ, ਅਸੀਂ ਤਾਂ ਫਿਰ ਵੀ ਨਾਲ ਆ ਉਹਨਾਂ ਦੇ ਖੜ੍ਹੇ ਆ ਔਰ ਖੜਾਂਗਾ ਅਖੀਰ ਤੱਕ। ਅੱਜ ਪੂਰਾ ਵਪਾਰੀ ਵਰਗ ਲੁੱਟਿਆ ਜਾ ਰਿਹਾ, ਸ਼ਹਿਰ ਲੁੱਟਿਆ ਜਾ ਰਿਹਾ, ਮੰਡੀ 'ਚ ਆੜ੍ਹਤੀਏ ਲੁੱਟੇ ਜਾ ਰਹੇ ਆ, ਕਿਸਾਨ ਲੁੱਟੇ ਜਾ ਰਹੇ ਹੈਗੇ ਆ, ਹਰ ਪੱਖ ਤੋਂ ਮਤਲਬ ਕਿ ਜਿਹੜਾ ਹੈਗਾ ਲੁੱਟ ਪੰਜਾਬ ਦੇ ਅੰਦਰ ਜਿਹੜੀ ਹੋ ਰਹੀ ਹੈਗੀ ਆ। ਸੋ ਮੈਂ ਮੈਨੂੰ ਇੰਨਾ ਕੁ ਉਮੀਦ ਆ ਵੀ ਚੱਲ ਸ਼ਾਇਦ ਹੁਣੇ ਐਫ ਆਈ ਆਰ ਜ਼ਰੂਰ ਕਰ ਦੇਣਗੇ, ਪਰ ਮੈਨੂੰ ਲੱਗਦਾ ਨਹੀਂ ਕਿ ਜਸਟਿਸ ਇਹਨਾਂ ਤੋਂ ਕੋਈ ਮਿਲ ਜਾਏਗਾ। ਜਿਹੜੇ ਇਹਨਾਂ ਅਧਿਕਾਰੀਆਂ ਦੇ ਹੁੰਦੇ, ਇਹਨਾਂ ਦੇ ਹੁੰਦੇ ਜੇ ਕੋਈ, ਮੈਨੂੰ ਨਹੀਂ ਲੱਗਦਾ ਕਿ ਇਸ ਐਮ ਐਲ ਏ ਦੇ ਹੁੰਦੇ ਰਾਜਪੁਰਾ ਨਿਵਾਸੀਆਂ ਨੂੰ ਕੋਈ ਇਨਸਾਫ ਮਿਲ ਜਾਏਗਾ।
ਅੱਜ ਸਰਦਾਰ ਹਰਦਿਆਲ ਸਿੰਘ ਕੰਬੋਜ ਕਾਫੀ ਸ਼ਹਿਰ ਨਿਵਾਸੀ ਲੈ ਕੇ ਥਾਣੇ ਦੇ ਵਿੱਚ ਆਏ ਸੀ ਤੇ ਤੁਹਾਡੇ ਨਾਲ ਗੱਲਬਾਤ ਚੱਲ ਰਹੀ ਹੈ, ਉਹ ਸਾਰੀ ਪ੍ਰੈਸ ਨੇ ਰਿਕਾਰਡ ਕਰੀ ਹੈ, ਤੇ ਕੀ ਕਹਿਣਾ ਚਾਹੋਗੇ ਸਰ? ਉਹ ਇਲਜ਼ਾਮ ਲਾ ਰਹੇ ਪੁਲਿਸ ਤੇ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਸ਼ਹਿਰ ਦੇ ਵਿੱਚ ਜਿਹੜੀ ਚੋਰੀ ਹੋ ਗਈ ਕੱਲ੍ਹ ਆਪਣੇ ਕਿਹੜੀ ਕਲੋਨੀ ਸੀ?
ਪੰਜੀਰੀ ਪਲਾਂਟ ਜੀ।
ਪੰਜੀਰੀ ਪਲਾਟ ਦੇ ਕੋਲ ਆ, ਮੇਰੇ ਕੋਲੇ ਖੜ੍ਹੇ ਨੇ। ਇਹਨਾਂ ਦਾ ਫੋਨ ਆਇਆ, ਪੰਜ ਮਿੰਟ ਦੇ ਵਿੱਚ ਇਹਨਾਂ ਦੇ ਕੋਲ ਮੇਰਾ ਥਾਣੇਦਾਰ, ਮੈਂ ਕੱਲ੍ਹ ਵੀ ਆਈ ਪੀ ਡਿਊਟੀ ਡਿਊਟੀ 'ਤੇ ਸੀ, ਮੈਂ ਉੱਥੋਂ ਨਾਲ ਨਾਲੇ ਭੇਜਤਾ ਵੀ ਜਲਦੀ ਜਾ। ਪੰਜ ਮਿੰਟ ਦੇ ਵਿੱਚ ਇਹਨਾਂ ਦੇ ਘਰੇ ਪਹੁੰਚ ਗਿਆ, ਕਿਉਂ ਇੱਥੋਂ ਰਸਤਾ ਇੰਨੀ ਕੁ ਦੂਰ ਦਾ ਹੀ ਹੈ।
ਜੀ।
ਮਿੰਟੋ ਮਿੰਟੀ ਜਾ ਕੇ ਉਹਨਾਂ ਨੇ ਚੈੱਕ ਕੀਤਾ, ਪਰ ਲੇਕਿਨ ਉਸ ਦੇ ਵਿੱਚ ਸਾਨੂੰ ਕੁਝ ਸ਼ੱਕੀ ਜਾਪਿਆ ਵੀ ਜਿਹੜਾ ਪੂਰੇ ਘਰ ਦੇ ਵਿੱਚੋਂ ਕੁਝ ਨਹੀਂ ਛੇੜਿਆ ਗਿਆ, ਸਿਰਫ ਉਹੀ ਅਲਮਾਰੀ ਖੋਲ੍ਹੀ ਗਈ ਜਿੱਥੇ ਇਹਨਾਂ ਦਾ ਗੋਲਡ ਪਿਆ ਸੀ।
ਜੀ।
ਸਿਰਫ ਪੰਦਰਾਂ ਮਿੰਟ ਦੇ ਵਿੱਚ ਆ ਘਰੋਂ ਬਾਹਰ ਗਏ, ਪੰਦਰਾਂ ਵੀਹ ਮਿੰਟ 'ਚ ਹੀ ਚੋਰੀ ਹੋ ਗਈ। ਇਸ ਕਰਕੇ ਅਸੀਂ ਜਿਹੜਾ ਆ ਸਾਰੇ ਕੈਮਰੇ ਚੈੱਕ ਕਰ ਰਹੇ ਸੀ ਵੀ ਜਿੰਨੇ ਵੀ ਕੈਮਰੇ ਆਪਾਂ ਉਹ ਚੈੱਕ ਕਰ ਲਈਏ, ਆਹ ਨਾ ਹੋਵੇ ਕਿਸੇ ਨੇ ਕੋਈ ਜਾਣਕਾਰ ਨੇ, ਕਿਉਂਕਿ ਉਸਨੇ ਉਹੀ ਚੀਜ਼ ਹੀ ਛੇੜੀ ਹੈ ਜਿੱਥੇ ਗੋਲਡ ਪਿਆ ਸੀ।
ਜੀ। ਹੂੰ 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 ਹੂੰ
ਸਾਨੂੰ ਕੁਛ ਉਹ ਸ਼ੱਕੀ ਜਾਪ ਰਿਹਾ ਸੀ, ਇਸ ਲਈ ਅਸੀਂ ਕੱਲ੍ਹ ਦਾ ਇਸੇ ਚੀਜ਼ ਨੂੰ ਕੈਮਰੇ ਖੰਗਾਲ ਰਹੇ ਸੀ।
ਹੂੰ ਹੂੰ
ਸਾਡੇ ਥਾਣੇਦਾਰ ਸਾਹਿਬ ਨੇ ਕੱਲ੍ਹ ਵੀ ਇਹਨਾਂ ਦੇ ਨਾਲ ਜਾ ਕੇ ਸਾਰੇ ਕੈਮਰੇ ਚੈੱਕ ਕੀਤੇ, ਪਰ ਲੇਕਿਨ ਉੱਥੇ ਉੱਥੇ ਜਿਹੜੇ ਦੋ ਤਿੰਨ ਕੈਮਰੇ ਇਹੋ ਜਿਹੇ ਸੀ ਜਿਹੜੇ ਉੱਥੇ ਮੌ ਬੰਦੇ ਮੌਜੂਦ ਨਹੀਂ ਸੀ, ਜਿਨ੍ਹਾਂ ਦੇ ਘਰੋਂ ਲੱਗੇ ਹੋਏ ਸੀ। ਅਸੀਂ ਇਸ ਵਾਸਤੇ ਉਹ ਕੈਮਰੇ ਦੇਖਣ ਵਾਸਤੇ ਰਾਤ ਲੇਟ ਹੋ ਗਏ, ਸਵੇਰ ਵਾਸਤੇ ਰੱਖੇ ਹੋਏ ਸੀ। ਬਾਕੀ ਤੁਹਾਨੂੰ ਸਾਰਾ ਕੁਛ ਆ ਦੱਸ ਦੱਸ ਦੇਣਗੇ, ਮੇਰੇ ਕੋਲ ਖੜੇ ਆ, ਕਿੰਨੀ ਦੇਰ ਚ ਫੋਰਸ ਉੱਥੇ ਪਹੁੰਚ ਗਈ ਤੇ ਕਿੰਨੀ ਦੇਰ ਚ ਇਹਨਾਂ ਦੇ ਨਾਲ ਕੈਮਰੇ ਚੈੱਕ ਕੀਤੇ ਆ ਤੇ ਇਹਨਾਂ ਨੂੰ ਉਰੇ ਬੁਲਾਇਆ ਵੀ ਆ ਕੇ ਤੁਸੀਂ ਬਿਆਨ ਲਿਖਾਓ। ਆ ਕਹਿੰਦੇ ਪਹਿਲਾਂ ਕੈਮਰੇ ਚੈੱਕ ਕਰ ਲਈਏ ਜੀ, ਉਸ ਤੋਂ ਬਾਅਦ ਅਸੀਂ ਆ ਕੇ ਫਿਰ ਤੁਹਾਨੂੰ ਬਿਆਨ ਲਿਖਾਵਾਂਗੇ। ਪਰ ਲੇਕਿਨ ਅੱਜ ਹਰਦਿਆਲ ਸਿੰਘ ਕੰਬੋਜ ਸਾਬਕਾ ਐਮਐਲਏ ਜ਼ਬਰਦਸਤੀ ਇਹਨਾਂ ਦੇ ਘਰੇ ਪਹੁੰਚ ਗਏ, ਜਿਹੜੇ ਜਾ ਕੇ ਉਹਨੂੰ ਕਹਿੰਦੇ ਤੁਹਾਡੇ ਚੋਰੀ ਹੋ ਗਈ, ਦੋ ਤਿੰਨ ਪੱਤਰਕਾਰ ਲੈ ਕੇ, ਤੇ ਉਹ ਕਹਿੰਦੇ ਜੀ ਤੁਸੀਂ ਸਾਡੇ ਨਾਲ ਚੱਲੋ ਵੀ ਅਸੀਂ ਤੁਹਾਡੇ ਨਾਲ ਥਾਣੇ ਚੱਲਦੇ ਹਾਂ, ਜਦ ਕਿ ਉਹ ਕਹਿੰਦੇ ਵੀ ਸਾਡੀ ਪੁਲਿਸ ਕਾਰਵਾਈ ਹੋ ਰਹੀ ਹੈ। ਪਰ ਲੇਕਿਨ ਉਸ ਤੋਂ ਬਾਅਦ ਉਹ ਜ਼ਬਰਦਸਤੀ ਲੈ ਕੇ ਉਰੇ ਥਾਣੇ ਪਹੁੰਚੇ, ਇਹਦੀ ਕਾਰਵਾਈ ਨਹੀਂ ਹੋ ਰਹੀ। ਤੇ ਮੈਂ ਕੋਰਟ ਦੇ ਵਿੱਚ ਸੀ, ਲੇਕਿਨ ਮੈਨੂੰ ਉੱਥੇ ਆ ਪਤਾ ਲੱਗਿਆ ਵੀ ਆਹ ਗੱਲ ਹੋਈ ਹੈ, ਜਿਸ ਕਰਕੇ ਫਿਰ ਮੈਨੂੰ ਹੁਣ ਦੁਬਾਰੇ ਬੰਦੇ ਆ ਮੇਰੇ ਕੋਲ ਹੁਣ ਫਿਰ ਆਏ ਕੈਮਰੇ ਚੈੱਕ ਕਰਕੇ। ਹੁਣ ਪੰਜ ਮਿੰਟ ਦੇ ਵਿੱਚ ਮੇਰਾ ਥਾਣੇਦਾਰ ਉੱਥੇ ਪਹੁੰਚ ਗਿਆ। ਫਿਰ ਕਾਰਵਾਈ ਕਿਸ ਤਰ੍ਹਾਂ ਕਹਿੰਦੇ ਆਪਾਂ ਨਹੀਂ ਹੋ ਰਹੀ, ਦੱਸੋ।
ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਕੰਬੋਜ ਸਾਹਿਬ ਦਾ ਉਰੇ ਆਣਾ, ਕੀ ਇਸ ਨੂੰ ਕਿਵੇਂ?
ਆਹ ਤਾਂ ਪੋਲੀਟੀਕਲ ਹੋਇਆ ਇੱਕ ਵੀ ਦੂਸਰੀ ਪਾਰਟੀ ਨੂੰ ਨੀਵਾਂ ਕਰਦੇ ਹੋਏ ਵੀ ਆ ਕੇ ਬਾਰ-ਬਾਰ ਪੁਲਿਸ ਦੇ ਕੰਮ 'ਚ ਇੰਟਰਫੇਅਰ ਕਰਨਾ। ਅਗਰ ਕਰਨਾ ਤਾਂ ਸਰਕਾਰਾਂ ਨਾਲ ਕਰੋ, ਸਾਡੇ ਨਾਲ ਉਰੇ ਆ ਕੇ ਸਾਡੇ ਪੁਲਿਸ ਦੇ ਕੰਮ 'ਚ ਇੰਟਰਫੇਅਰ ਕਰਨਾ ਗਲਤ ਹੈ। ਉਹ ਸਾਡਾ ਕੰਮ ਹੈ ਕਰਨਾ, ਪੁਲਿਸ ਦਾ ਥਾਣੇ ਦਾ ਕੰਮ ਅਸੀਂ ਕਰਾਂਗੇ।
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪਹਿਲਾਂ ਜਿਹੜੇ ਬਲਵਿੰਦਰ ਸਿੰਘ ਐਸਐਚਓ ਜਿਹੜੇ ਲੱਗੇ ਸੀਗੇ, ਪਹਿਲਾਂ ਉਹਨਾਂ ਦਾ ਰੂਪ ਕੁਝ ਹੋਰ ਸੀਗਾ,
ਪਹਿਲੇ ਵਧੀਆ ਕੰਮ ਸੀਗਾ ਤੇ ਹੁਣ
ਸਾਡਾ ਕੰਮ ਦਾ ਤਰੀਕਾ ਹੁਣ ਵੀ ਉਹੀ ਹੈ, ਪਹਿਲਾਂ ਵੀ ਉਹੀ ਹੈ। ਠੀਕ ਹੈ, ਮੈਨੂੰ ਲੱਗੇ ਨੂੰ ਥੋੜਾ ਟਾਈਮ ਹੋਇਆ, ਥੋੜਾ ਟਾਈਮ ਰੁਕੋ, ਸਾਰਾ ਕੰਮ ਸਹੀ ਹੋ ਜਾਏਗਾ। ਠੀਕ ਹੈ, ਸਾਰਾ ਕੁਝ ਠੀਕ ਹੋ ਜਾਏਗਾ, ਥੋੜਾ ਟਾਈਮ ਹੋਇਆ ਮੈਨੂੰ ਲੱਗੇ ਨੂੰ। ਠੀਕ ਹੈ, ਦੇਖੋ ਜਿੰਨਾ ਆਪਾਂ ਉਰੇ ਕੰਮ ਕਰਾਂਗੇ, ਕੰਮ ਤਾਂ ਰੂਟੀਨ 'ਚ ਰੈਗੂਲਰ ਹੀ ਠੀਕ ਕਰਨਾ ਪਏਗਾ ਨਾ। ਹਾਂ,
ਚਲੋ ਠੀਕ।
ਰਾਜਪੁਰਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਰਾਜਪੁਰਾ ਦੇ ਵੀ ਲੋਕਾਂ ਨੂੰ ਇਹੀ ਮੈਸੇਜ ਦੇਵਾਂਗੇ, ਕਿਸੇ ਦੇ ਘਰ ਅਗਰ ਕੋਈ ਵੀ ਅਣਹੋਣੀ ਹੁੰਦੀ ਹੈ, ਕੋਈ ਗੱਲਬਾਤ ਆ, ਪੁਲਿਸ ਨੂੰ ਉਸੇ ਟਾਈਮ ਹੀ ਸੂਚਿਤ ਕੀਤਾ ਜਾਵੇ। ਸਾਡੀ ਪੁਲਿਸ ਉਸੇ ਟਾਈਮ ਹੀ ਮੌਕੇ ਤੇ ਪਹੁੰਚੇਗੀ, ਪੁਲਿਸ ਕਾਰਵਾਈ ਕਰੇਗੀ। ਠੀਕ ਹੈ, ਪੁਲਿਸ ਨੂੰ ਪਤਾ ਹੈ ਅਸੀਂ ਆਪਣਾ ਕੰਮ ਕਿਸ ਤਰ੍ਹਾਂ ਕਰਨਾ ਹੈ। ਆਹ ਸਾਡੇ ਅਫਸਰਾਂ ਨੇ ਸਾਨੂੰ ਸਮਝਾਇਆ ਹੋਇਆ ਵੀ ਅਸੀਂ ਆਪਣਾ ਕੰਮ ਕਿਸ ਤਰ੍ਹਾਂ ਕਰਨਾ।
IBN Punjab news ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੇ ਦੀ ਰਿਪੋਰਟ।